ਹੋਈ ਹੈ ਦਿੱਲੀ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਦੇ ਨਾਲ। ਦਿੱਲੀ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਦੇ ਉੱਤੇ ਸਰਕਾਰ ਦੇ ਵੱਲੋਂ ਸਖਤੀ ਦਿਖਾਈ ਗਈ ਹੈ। ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ, ਦਿੱਲੀ ਸਰਕਾਰ ਦਾ ਮੈਂ ਜ਼ਿਕਰ ਕਰ ਰਿਹਾ, ਮਨਜਿੰਦਰ ਸਿੰਘ ਸਿਰਸਾ ਨੇ ਚੇਤਾਵਨੀ ਦਿੱਤੀ ਹੈ ਕਿ ਪ੍ਰਦੂਸ਼ਣ ਫੈਲਾਉਣ ਵਾਲੀਆਂ ਫੈਕਟਰੀਆਂ ਨੂੰ ਅਸੀਂ ਸੀਲ ਕਰ ਦੇਵਾਂਗੇ। ਵਰਕ ਫਰੋਮ ਹੋਮ ਨਾ ਲਾਗੂ ਕਰਨ ਵਾਲਿਆਂ ਦੇ ਉੱਤੇ ਐਕਸ਼ਨ ਹੋਵੇਗਾ। ਅੱਜ ਤੋਂ ਹੀ ਗੈਰ ਕਾਨੂੰਨੀ ਫੈਕਟਰੀਆਂ ਨੂੰ ਕੀਤਾ ਜਾਵੇਗਾ ਸੀਲ। ਹਦਾਇਤਾਂ ਦੀ ਉਲੰਘਣਾ ਕਰਨ ਵਾਲੀਆਂ ਕੰਪਨੀਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਗ੍ਰੈਪ ਚਾਰ ਲਾਗੂ ਹੈ ਔਰ ਇਸ ਤੋਂ ਬਾਅਦ ਦੋ ਲੱਖ ਬਾਰਾਂ ਹਜ਼ਾਰ ਤਿੰਨ ਸੌ ਬੱਤੀ ਪੀਯੂਸੀ ਸਰਟੀਫਿਕੇਟ ਜਾਰੀ ਕੀਤੇ ਗਏ ਨੇ। ਯਾਨੀ ਪੀਯੂਸੀ ਦਾ ਮਤਲਬ ਹੁੰਦਾ ਜਦੋਂ ਆਪਾਂ ਗੱਡੀ ਦਾ ਪੋਲਿਊਸ਼ਨ ਚੈੱਕ ਕਰਵਾਉਣ ਪਹੁੰਚਦੇ ਹਾਂ ਤਾਂ ਪੀਯੂਸੀ ਸਰਟੀਫਿਕੇਟ ਮਿਲਦਾ ਹੈ, ਪੋਲਿਊਸ਼ਨ ਅੰਡਰ ਕੰਟਰੋਲ ਸਰਟੀਫਿਕੇਟ, ਯਾਨੀ ਕਿ ਤੁਹਾਡੀ ਗੱਡੀ ਤੈਅ ਮਾਤਰਾ ਤੋਂ ਜ਼ਿਆਦਾ ਪ੍ਰਦੂਸ਼ਣ ਨਹੀਂ ਕਰ ਰਹੀ, ਉਸ ਨੂੰ ਪੀਯੂਸੀ ਸਰਟੀਫਿਕੇਟ ਕਿਹਾ ਜਾਂਦਾ ਹੈ। ਤਾਂ ਸਵਾ ਦੋ ਲੱਖ ਦੇ ਆਸ-ਪਾਸ ਪੀਯੂਸੀ ਸਰਟੀਫਿਕੇਟ ਜਾਰੀ ਕਰ ਦਿੱਤੇ ਗਏ ਕੁਝ ਹੀ ਘੰਟਿਆਂ 'ਚ, ਦਿਨਾਂ 'ਚ। ਦਸ ਹਜ਼ਾਰ ਪੀਯੂਸੀ ਰੀਨਿਊ ਵੀ ਕੀਤੇ ਗਏ ਨੇ, ਇਹ ਵੀ ਸਿਰਸਾ ਕਹਿੰਦੇ ਹੋਏ ਨਜ਼ਰ ਆਏ। ਖੈਰ, ਰਾਜਧਾਨੀ ਦੇ ਵਿੱਚ ਜਿਸ ਤਰੀਕੇ ਨਾਲ ਗੈਸ ਚੈਂਬਰ ਦਿੱਲੀ ਬਣੀ ਹੋਈ ਹੈ, ਲਗਾਤਾਰ ਸਿਆਸਤ ਦਾ ਮੁੱਦਾ ਬਣਿਆ ਹੋਇਆ ਹੈ ਪੂਰਾ ਇਸ਼ੂ, ਪਰ ਇਸ ਸਭ ਦੇ ਵਿਚਾਲੇ ਦਿੱਲੀ ਸਰਕਾਰ ਦੇ ਮੰਤਰੀਆਂ ਦੀ ਸਟੇਟਮੈਂਟ ਖੂਬ ਚਰਚਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਰਹੀ ਹੈ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇੱਕਦਮ ਦਿੱਲੀ ਨੂੰ ਜਿਹੜਾ ਸਵੱਛ ਨਹੀਂ ਕੀਤਾ ਜਾ ਸਕਦਾ। ਯਮੁਨਾ ਨੂੰ ਲੈ ਕੇ ਵੀ ਪ੍ਰਵੇਸ਼ ਵਰਮਾ ਦੀ ਸਟੇਟਮੈਂਟ ਆਈ, ਖੂਬ ਚਰਚਾ ਦਾ ਵਿਸ਼ਾ ਰਹੀ ਹੈ। ਇਸ ਵਿਚਾਲੇ ਦਿੱਲੀ ਸਰਕਾਰ ਹੁਣ ਸਖਤੀ ਦੇ ਰੌਂ ਦੇ ਵਿੱਚ ਵੀ ਹੈ। ਸਿਰਸਾ ਇਹ ਕਹਿ ਰਹੇ ਨੇ ਕਿ ਜਿਹੜਾ ਆਦੇਸ਼ਾਂ ਦੀ ਪਾਲਣਾ ਨਹੀਂ ਕਰੇਗਾ, ਜਿਹੜਾ ਵੀ ਆਰਗੇਨਾਈਜੇਸ਼ਨ ਅਦਾਰਾ ਹੋਏਗਾ, ਉਸ ਦੇ ਉੱਤੇ ਅਸੀਂ ਐਕਸ਼ਨ ਕਰਾਂਗੇ।
क्योंकि grap फोर के साथ साथ ये रिस्ट्रिक्शन है वर्क फ्रॉम होम की, ऐसी जानकारी मिली है कि कुछ प्राइवेट कंपनीज जो हैं इसको पूरा मान नहीं रही, तो उनको भी आग्रह है, उनको भी इसको पूरा मानना है। और अगर ऐसी कोई प्राइवेट कंपनी की बाय नेम हमारे तक शिकायत पहुंचेगी तो उनके ऊपर भी कार्रवाई की जाएगी। आज सभी एमसीडी के डिप्टी कमिश्नर्स, डीपीसीसी के साथ जो अनऑथराइज्ड इंडस्ट्री है उसका भी सीलिंग का प्रोसेस एमसीडी की तरफ से शुरू किया गया है।
ਹੁਣ ਅੱਗੇ ਵਧਦੇ ਹਾਂ, ਦਿਨ ਦੀ ਚੌਥੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਖਬਰ ਜੁੜੀ ਹੋਈ ਹੈ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਨਾਲ, ਜੋ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਮਾਮਲਾ ਜਾਂ ਕਹੀਏ ਕਿ ਇਸ ਦੇ ਉੱਤੇ ਸਿਆਸਤ ਫਿਲਹਾਲ ਠੰਡੀ ਹੋਣ ਦਾ ਨਾਮ ਨਹੀਂ ਲੈ ਰਹੀ ਤੇ ਇਹਨਾਂ ਇਲੈਕਸ਼ਨਸ ਦੇ ਉੱਤੇ ਇਲੈਕਸ਼ਨ ਦੇ ਰਿਜ਼ਲਟ ਆਉਣ ਦੇ ਕਰੀਬ ਇੱਕ ਹਫ਼ਤਾ ਬਾਅਦ ਵੀ ਸਿਆਸਤ ਜਾਰੀ ਹੈ। ਜੀ ਹਾਂ, ਵਿਰੋਧੀ ਧਿਰਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਬਕਾਇਦਾ ਰਾਜਾ ਵੜਿੰਗ ਤਾਂ ਪ੍ਰੈਸ ਕਾਨਫਰੰਸ ਕਰਨ ਦੇ ਲਈ ਪਹੁੰਚ ਗਏ ਔਰ ਇਲਜ਼ਾਮ ਇਹ ਨੇ ਰਾਜਾ ਵੜਿੰਗ ਦੇ ਵੱਲੋਂ ਲਗਾਏ ਗਏ ਕਿ ਅੱਠ ਸੌ ਤੋਂ ਵੱਧ ਸੀਟਾਂ ਆਮ ਆਦਮੀ ਪਾਰਟੀ ਨੇ ਧੱਕੇ ਦੇ ਨਾਲ ਜਿੱਤੀਆਂ ਨੇ। ਕਾਂਗਰਸ ਪਾਰਟੀ ਦਾ ਪ੍ਰਦਰਸ਼ਨ ਚੰਗਾ ਰਿਹਾ ਏ ਇਹਨਾਂ ਇਲੈਕਸ਼ਨਸ ਦੇ ਵਿੱਚ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਵਿੱਚ। ਅਕਾਲੀ ਦਲ ਦੇ ਗਿਆਰਾਂ ਸੌ ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ, ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਨੇ। ਔਰ ਸੁਖਬੀਰ ਬਾਦਲ ਨੇ ਵੀ ਕਿਹਾ ਕਿ ਧੱਕਾ ਕਰਨਾ ਸੀ ਤਾਂ ਚੋਣਾਂ ਕਰਵਾਉਣ ਦੀ ਜ਼ਰੂਰਤ ਕੀ ਸੀ। ਦੋਵੇਂ ਪਾਰਟੀਆਂ, ਉਧਰ ਆਮ ਆਦਮੀ ਪਾਰਟੀ ਵੀ ਪਲਟਵਾਰ ਕਰ ਰਹੀ ਹੈ ਤੇ ਕਹਿ ਰਹੀ ਹੈ, ਆਮ ਆਦਮੀ ਪਾਰਟੀ ਦਾ ਕਹਿਣਾ ਕਿ ਦੋਵੇਂ ਪਾਰਟੀਆਂ ਹਾਰ ਲੁਕਾਉਣ ਦੇ ਲਈ ਹੁਣ ਝੂਠੇ ਇਲਜ਼ਾਮ ਲਗਾ ਰਹੇ ਨੇ। ਸੁਖਬੀਰ ਤੇ ਵੜਿੰਗ ਆਪਣੀ ਹਾਰ ਨੂੰ ਬਰਦਾਸ਼ਤ ਕਰਨ। ਕੀ ਕੁਝ ਕਹੇ ਜਾ ਰਹੇ ਨੇ ਉਹ ਬਿਆਨ ਮੈਂ ਤੁਹਾਨੂੰ ਸੁਣਾਉਣਾ।
ਔਰ ਸਾਡੀ ਬਹੁਤ ਚੰਗੀ ਪਰਫਾਰਮੈਂਸ ਰਹੀ ਹੈ ਐਜ਼ ਏ ਆਪੋਜੀਸ਼ਨ। ਜੇ ਅੱਠ ਸੌ ਤੋਂ ਵੱਧ ਸੀਟਾਂ ਤੇ ਤੁਸੀਂ ਧਾਂਦਲੀ ਦੇ ਨਾਲ ਲੋਕਾਂ ਦੇ ਕਾਗਜ਼ ਰਿਜੈਕਸ਼ਨ ਪਾੜ ਤੇ ਡਿਕਲੇਅਰ ਕਰਤੇ, ਅਨਅਪੋਜ਼ਡ ਹੋ ਗਏ, ਉਹਨਾਂ ਨੂੰ ਤੁਸੀਂ ਇਲੈਕਸ਼ਨ ਨਹੀਂ ਕਹਿ ਸਕਦੇ।
ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ ਕਿ ਜਿਹੜੀ ਸਰਕਾਰ ਆਊਗੀ ਉਹ ਆਪਣਾ ਆਪ ਨੋਮੀਨੇਟ ਕਰ ਦੂਗੀ।
ਸੁਖਬੀਰ ਸਿੰਘ ਬਾਦਲ ਜੀ ਤੇ ਰਾਜਾ ਵੜਿੰਗ ਜੀ, ਹਾਰ ਬਰਦਾਸ਼ਤ ਕਰੋ। ਤੁਹਾਨੂੰ ਇਹ ਜਿਹੜੀ ਹਾਰ ਹੈ ਉਹ ਤਰਨਤਾਰਨ ਦੀ ਪਹਿਲਾਂ ਜ਼ਿਮਨੀ ਚੋਣ ਦੇ ਵਿੱਚ ਦੋਵਾਂ ਨੂੰ ਹੋਈ ਹੈ। ਤੁਹਾਡੀਆਂ ਜ਼ਮਾਨਤਾਂ ਉੱਥੋਂ ਜ਼ਬਤ ਹੋਈਆਂ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ।
ਤਾਂ ਵਾਰ ਪਲਟਵਾਰ ਦਾ ਦੌਰ ਜਾਰੀ ਹੈ। ਅੱਛਾ, ਇਹ ਵੀ ਇਲੈਕਸ਼ਨ ਦੇ ਵਿੱਚ ਦਿਲਚਸਪ ਗੱਲ ਇਹ ਹੈ ਕਿ ਚਾਹੇ ਆਮ ਆਦਮੀ ਪਾਰਟੀ ਹੋਵੇ, ਉਹ ਦਾਅਵਾ ਕਰ ਰਹੇ ਨੇ ਕਿ ਅਸੀਂ ਪਹਿਲੇ ਨੰਬਰ ਤੇ ਆਏ, ਸਾਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਹੈ। ਕਾਂਗਰਸ ਨੂੰ ਲੱਗ ਰਿਹਾ ਕਿ ਸਾਡੇ ਕੋਲ ਜਿਹੜੀਆਂ ਸੀਟਾਂ ਆਈਆਂ, ਸਾਡਾ ਪਰਫਾਰਮੈਂਸ ਵਾਲਾ ਗ੍ਰਾਫ ਬਹੁਤ ਵਧੀਆ ਹੈ, ਜਦਕਿ ਅਕਾਲੀ ਦਲ ਨੂੰ ਲੱਗ ਰਿਹਾ ਕਿ ਇਹ ਤਾਂ ਅਸੀਂ ਰਿਵਾਈਵਲ ਵਾਲੇ ਦੌਰ ਦੇ ਵਿੱਚ ਚਲੇ ਗਏ। ਖੈਰ, ਤੁਸੀਂ ਇਹਨਾਂ ਇਲੈਕਸ਼ਨ ਤੇ ਤਰਨਤਾਰਨ ਦੇ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਹੀ ਜਿਹੜਾ ਡਾਇਨਾਸੌਰ ਵਾਲੀ ਸਿਆਸਤ ਪੰਜਾਬ ਦੇ ਵਿੱਚ ਹੁੰਦੀ ਹੋਈ, ਉਹ ਵੀ ਸੁਣੀ ਹੋਏਗੀ। ਖੈਰ, ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਇੱਕ ਖਬਰ ਜੁੜੀ ਹੋਈ ਹੈ ਮਨਰੇਗਾ ਦਾ ਨਾਮ ਚੇਂਜ ਕਰਨ ਦੇ ਉੱਤੇ, ਜੋ ਇਸ ਸਮੇਂ ਸਿਆਸੀ ਬਵਾਲ ਜਾਰੀ ਹੈ ਉਸ ਦੇ ਨਾਲ। ਵੀ ਬੀ ਜੀ ਰਾਮ ਜੀ ਇਸ ਸਕੀਮ ਦਾ ਨਵਾਂ ਨਾਮ ਹੈ। ਵਿਕਸਿਤ ਭਾਰਤ ਜੀ ਰਾਮ ਜੀ ਕਾਨੂੰਨ ਦੇ ਉੱਤੇ ਸਿਆਸਤ ਜਾਰੀ ਹੈ। ਸਪੈਸ਼ਲ ਇਜਲਾਸ ਦੇ ਵਿੱਚ ਨਵੇਂ ਕਾਨੂੰਨ ਦੇ ਖਿਲਾਫ ਆਵਾਜ਼ ਚੁੱਕਾਂਗੇ, ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਨੇ ਕੰਮ ਦੇ ਅਧਿਕਾਰ ਰੱਖੇ ਨੇ, ਸੂਬਿਆਂ ਦੇ ਉੱਤੇ ਵਿੱਤੀ ਬੋਝ ਵਧਾਇਆ ਹੈ। ਪੰਜਾਬ ਸਰਕਾਰ ਤੇ ਸਾਰੀਆਂ ਧਿਰਾਂ ਮਿਲ ਕੇ ਵਿਰੋਧ ਕਰਨ, ਸੁਖਬੀਰ ਬਾਦਲ ਕਹਿੰਦੇ ਨਜ਼ਰ ਆਏ। ਪੰਜਾਬ ਦੀ ਆਰਥਿਕ ਹਾਲਤ ਖਰਾਬ ਹੈ, ਚਾਲੀ ਫੀਸਦ ਖਰਚਾ ਪੰਜਾਬ ਸਰਕਾਰ ਕਿਵੇਂ ਦੇਵੇਗੀ, ਸੁਖਬੀਰ ਬਾਦਲ ਦਾ ਇਹ ਤਰਕ ਹੈ। ਕਾਂਗਰਸ ਵੀ ਲਗਾਤਾਰ ਨਵੇਂ ਕਾਨੂੰਨ ਦਾ ਵਿਰੋਧ ਕਰ ਰਹੀ ਹੈ। ਉਧਰ ਬੀਜੇਪੀ ਦੇ ਵੱਲੋਂ ਇਲਜ਼ਾਮਾਂ ਨੂੰ ਨਕਾਰਿਆ ਜਾ ਰਿਹਾ ਹੈ। ਤਰੁਣ ਚੁੱਘ ਕਹਿ ਰਹੇ ਨੇ ਕਿ ਵਿਰੋਧੀ ਧਿਰਾਂ ਦੇ ਵੱਲੋਂ ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ ਹੈ। ਤਰੁਣ ਚੁੱਘ ਦੇ ਮੁਤਾਬਿਕ ਨਵੇਂ ਕਾਨੂੰਨ ਦੇ ਵਿੱਚ ਮਜ਼ਦੂਰਾਂ ਨੂੰ ਪੱਚੀ ਫੀਸਦ ਵਾਧੂ ਕੰਮ ਮਿਲੇਗਾ। ਕੀ ਕੁਝ ਬਿਆਨ ਆ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਜਿਹੜੀ ਸਕੀਮ ਜਿਹੜੀ ਹੈ ਉਹਦੇ ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰਾਂ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ।
ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ। ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲਤ 'ਚ ਆਪਾਂ ਆਹ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ, ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ।
ਅੱਜ ਪੰਜਾਬ ਦੇ ਲੋਕ, ਮੈਂ ਕੇਵਲ ਪੰਜਾਬ ਦੀ ਗੱਲ ਕਰਨੀ ਚਾਹੁੰਦਾ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਨੇ ਗਰੀਬ, ਉਹ ਦਿਹਾੜੀ ਤੋਂ ਤਰਸ ਰਹੇ ਨੇ।
ਉਦੋਂ ਇਸ ਕਰਕੇ ਤਰਸ ਰਹੇ ਨੇ ਕਿ ਦਸ ਪਰਸੈਂਟ ਜਿਹੜਾ ਸਾਡਾ ਕੰਮ ਹੈ ਸਟੇਟ ਗਵਰਨਮੈਂਟ ਦਾ, ਦਸ ਪਰਸੈਂਟ ਇਹ ਹਿੱਸਾ ਪਾਉਂਦੀ ਹੈ ਤੇ ਨੱਬੇ ਪਰਸੈਂਟ ਸੈਂਟਰ ਪਾਉਂਦੀ ਹੈ। ਬਹੁਤ ਸਾਰੀਆਂ ਸਾਡੀਆਂ ਪੇਮੈਂਟ ਇਸ ਕਰਕੇ ਵੀ ਡਿਲੇ ਹੋ ਜਾਂਦੀਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਟੇਟ ਸਰਕਾਰਾਂ ਉਹ ਦਸ ਪਰਸੈਂਟ ਸ਼ੇਅਰ ਵੀ ਨਹੀਂ ਪਾਉਂਦੀਆਂ।
विपक्ष बेवजह हंगामा कर रहा। मोदी सरकार लगातार काम कर रही। वीबीजी रामजी में सौ नहीं, अब एक सौ पच्चीस दिन का रोजगार मिल रहा है, यानी ग्रामीण मजदूर की आय में सीधा पच्चीस प्रतिशत इजाफा। और पहली बार रोजगार योजना को खेती के मौसम से जोड़ा गया है। बुवाई व कटाई के समय साठ दिन का गैप, ताकि किसान और मजदूर दोनों ही फायदे में रहें।
ਹੁਣ ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਮੈਂ ਰੁਖ ਕਰਨ ਜਾ ਰਿਹਾ। ਇਸ ਤੋਂ ਬਾਅਦ ਦਿਨ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਡੀ ਐਡੀਟੋਰੀਅਲ ਟੀਮ ਦੇ ਵੱਲੋਂ ਡਿਸਾਈਡ ਕੀਤੀ ਗਈ ਹੈ, ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਜਿਹੜੀ ਅਗਲੀ ਵੱਡੀ ਖਬਰ ਹੈ, ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਇਸ ਮਾਮਲੇ ਦੇ ਵਿੱਚ ਇੱਕ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ, ਕਿਉਂਕਿ ਐਫ ਆਈ ਆਰ ਪਹਿਲਾਂ ਹੀ ਹੋਈ ਸੀ, ਐਸਆਈਟੀ ਦਾ ਗਠਨ ਕੀਤਾ ਗਿਆ ਹੈ ਤੇ ਉਸ ਦੇ ਉੱਤੇ ਐਸਜੀਪੀਸੀ ਨੇ ਬਿਆਨ ਜਾਰੀ ਕੀਤਾ ਹੈ। ਐਸਜੀਪੀਸੀ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਐਸਆਈਟੀ ਦਾ ਗਠਨ ਸਿੱਖਾਂ ਦੇ ਮਸਲਿਆਂ ਦੇ ਵਿੱਚ ਦਖਲ ਹੈ, ਅਕਾਲ ਤਖਤ ਸਾਹਿਬ ਨੂੰ ਚੁਣੌਤੀ ਹੈ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਹਵਾਲੇ ਤੋਂ ਬਿਆਨ ਜਾਰੀ ਹੋਇਆ। ਐਸਆਈਟੀ ਦਾ ਗਠਨ ਸਰਕਾਰ ਦੀ ਸਿਆਸੀ ਚਾਲ ਹੈ, ਸਿਆਸੀ ਲਾਹੇ ਦੇ ਲਈ ਮਾਮਲੇ ਨੂੰ ਉਛਾਲਣਾ ਕਬੂਲ ਨਹੀਂ ਹੈ। ਪੁਲਿਸ ਨੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਐਸਆਈਟੀ ਬਣਾਈ ਹੈ ਔਰ ਮਾਮਲੇ ਦੀ ਜਾਂਚ ਦੇ ਲਈ ਇੱਕ ਪੰਜ ਮੈਂਬਰੀ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ, ਜਿਨ੍ਹਾਂ ਦੇ ਨਾਮ ਕਿਹੜੇ-ਕਿਹੜੇ ਨੇ, ਟੀਮ ਦੇ ਵਿੱਚ ਕੌਣ-ਕੌਣ ਅਧਿਕਾਰੀ ਹੋਣਗੇ, ਉਹ ਤੁਹਾਨੂੰ ਦੱਸ ਰਹੇ ਹਾਂ, ਉਹ ਵੀ ਗ੍ਰਾਫਿਕਸ ਦੇ ਜ਼ਰੀਏ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨਿਗਰਾਨੀ ਕਰਨਗੇ ਔਰ ਏਆਈਜੀ ਵਿਜੀਲੈਂਸ ਮੋਹਾਲੀ ਜਗਤਪ੍ਰੀਤ ਸਿੰਘ ਐਸਆਈਟੀ ਦੇ ਚੀਫ ਹੋਣਗੇ। ਪੀਪੀਐਸ ਲੈਵਲ ਦੇ ਪੰਜ ਅਧਿਕਾਰੀਆਂ ਨੂੰ ਜਾਂਚ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ। ਪਿਛਲੇ ਦਿਨੀ ਮਾਮਲੇ ਦੇ ਵਿੱਚ ਇੱਕ ਜਿਹੜਾ ਲੰਬਾ ਪ੍ਰਦਰਸ਼ਨ ਚੱਲ ਰਿਹਾ ਸੀ, ਉੱਥੇ ਹਰਜੋਤ ਬੈਂਸ ਅਤੇ ਜਿਹੜੇ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਸਨ ਤੇ ਉੱਥੇ ਐਫ ਆਈ ਆਰ the copy ਲੈ ਕੇ ਪਹੁੰਚੇ ਸੀ ਕਿ ਪਰਚਾ ਦਰਜ ਕਰ ਦਿੱਤਾ ਗਿਆ। ਪਰਚਾ ਦਰਜ ਹੋ ਗਿਆ, ਹੁਣ ਐਸਆਈਟੀ ਵੀ ਬਣਾ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਦੇ ਵਿੱਚ ਐਸਆਈਟੀ ਨੂੰ ਲੈ ਕੇ ਹੁਣ ਸਵਾਲ ਚੁੱਕੇ ਜਾ ਰਹੇ।
ਕਦੇ ਵੀ ਸਰਕਾਰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਹੁਣ ਫਿਰ ਸਮੁੱਚੀ ਐਗਜ਼ੈਕਟਿਵ ਨੇ ਪਿਛਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਹੈ, ਜੋ ਸਾਨੂੰ ਡਾਇਰੈਕਸ਼ਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਊਗੀ ਅਸੀਂ ਉਸ ਨੂੰ ਇਨ ਬਿਨ ਲਾਗੂ ਕਰਾਂਗੇ। ਪਰ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਭਰੋਸੇ ਨਾਲ ਚੁਣੀ ਹੋਈ ਇੱਕ ਇਲੈਕਟਡ ਬਾਡੀ ਹੈ, ਜੋ ਹਰ ਇੱਕ ਸਿੱਖ ਵੋਟ ਪਾ ਕੇ ਚੁਣਦਾ ਹੈ, ਜਿਸ ਦਾ ਆਪਣਾ ਐਕਟ ਹੈ, ਜਿਸ ਦੀ ਆਪਣੀ ਮਰਿਆਦਾ। ਪਰ ਪੰਜਾਬ ਸਰਕਾਰ ਜਾਣ ਬੁੱਝ ਕੇ ਇਹ ਸਿੱਟਾਂ ਬਣਾ ਕੇ ਇੱਕੋ ਇੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸ ਤਰ੍ਹਾਂ ਭੰਡਿਆ ਜਾਵੇ, ਕਿਸ ਤਰ੍ਹਾਂ ਬਦਨਾਮ ਕੀਤਾ ਜਾਵੇ। ਮੈਂ ਸਰਕਾਰ ਨੂੰ ਪੁੱਛਣਾ ਚਾਹਣਾ ਕਿ ਜੋ ਬਰਗਾੜੀ ਦੇ ਦੋਸ਼ੀ ਹੈ, ਜਿਨ੍ਹਾਂ ਜੋ ਦੋਸ਼ੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਬਣਾਈ ਸਿੱਟ ਨੇ ਜਿਨ੍ਹਾਂ ਨੂੰ ਦੋਸ਼ੀ ਠਹਿਰਾਇਆ ਸੀ, ਕੱਢਿਆ ਸੀ, ਅੱਜ ਉਹ ਪੀਓ ਕਰਾਰ ਨੇ।
ਅੱਜ ਉਹ ਭਗੌੜੇ ਕਰਾਰ ਹੈ। ਕੀ ਆਮ ਆਦਮੀ, ਕੀ ਭਗਵੰਤ ਮਾਨ ਸਰਕਾਰ ਦੱਸੂ ਵੀ ਕਿੰਨਿਆਂ ਕੁ ਨੂੰ ਫੜ ਕੇ ਤੁਸੀਂ ਕਟਹਿਰੇ ਖੜਾ ਕੀਤਾ, ਇੱਕ ਨੂੰ ਨਹੀਂ ਕਰ ਸਕੇ।
ਸਰ ਦੇਖੋ, ਉਹ ਬਹੁਤ ਸਾਡੇ ਵਾਸਤੇ ਸੀਰੀਅਸ ਮੁੱਦਾ। ਦੁਨੀਆ ਭਰ ਦੇ ਸਿੱਖ ਬਹੁਤ ਚਿੰਤਤ ਸੀਗੇ ਕਿ ਸਾਡੇ ਤਿੰਨ ਸੌ ਅਠਾਈ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਆ ਚੋਰੀ ਕਰਾਤੇ। ਔਰ ਇਹ ਮਾੜੀ ਗੱਲ ਹੋਈ ਕਿ ਬਾਦਲਾਂ ਦੀ ਐਸਜੀਪੀਸੀ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਪਰਚਾ ਦਰਜ ਨਹੀਂ ਕਰਾਇਆ, ਕੁਛ ਨਹੀਂ ਕੀਤਾ। ਬੜਾ ਰੌਲਾ ਪੈਂਦਾ ਰਿਹਾ, ਇੱਥੋਂ ਤੱਕ ਕਿ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਦੇ ਨਾਲ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵਿਚਾਰੀਆਂ ਧਰਨੇ ਲਾਉਂਦੇ ਰਹੀਆਂ, ਐਸਜੀਪੀਸੀ ਨੇ ਕੋਈ ਨਿਆਂ ਨਹੀਂ ਦਿੱਤਾ। ਹੁਣ ਆ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਐਫ ਆਈ ਆਰ ਦਰਜ ਕੀਤੀ। ਹੁਣ ਅੱਜ ਤੁਸੀਂ ਦੇਖਿਆ ਹੋਣਾ ਕਿ ਐਸ I T ਬਣੀ ਆ। ਔਰ ਮੈਂ ਤਾਂ ਮਤਲਬ ਇਸ ਗੱਲ ਤੇ ਜੀ ਪੱਕਾ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਚੋਰੀ ਕੀਤੇ ਆ, ਜਿਹੜੇ ਸੋਲਾਂ ਬੰਦਿਆਂ ਦੇ ਪਰਚੇ ਹੋਏ ਆ, ਮੈਂ ਖਿਆਲ ਉਹਨਾਂ ਦੀਆਂ ਜ਼ਮਾਨਤਾਂ ਵੀ ਨਹੀਂ ਹੋਈਆਂ, ਉਹਨਾਂ ਬੰਦਿਆਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਨਾ ਚਾਹੀਦਾ। ਬਹੁਤ ਵੱਡਾ ਕ੍ਰਾਈਮ ਆ, ਕੋਈ ਛੋਟਾ ਕ੍ਰਾਈਮ ਨਹੀਂ।